ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਵਿੱਚ ਆਪਾਂ ਅੱਜ ਇੱਕ 1626 ਈਸਵੀ ਦੇ ਬੜੇ ਮਸ਼ਹੂਰ ਤੇ ਵੱਡੇ ਵਪਾਰੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਬਾਰੇ ਅਤੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੂੰ ਕਿਵੇਂ ਪ੍ਰਗਟ ਕੀਤਾ।
ਭਾਈ ਮੱਖਣ ਸ਼ਾਹ ਲੁਬਾਣਾ ਸਿੱਖ ਇਤਿਹਾਸ ਦੀ ਮਹਾਨ ਘਟਨਾ ਦਾ ਮਹਾਨ ਨਾਇਕ ਅੱਜ ਤੱਕ ਅਣਗੌਲਿਆ ਹੀ ਰਿਹਾ। ਭਾਈ ਮੱਖਣ ਸ਼ਾਹ ਲੁਬਾਣਾ ਦੀਆਂ ਮੁੱਢਲੀਆਂ ਜੀਵਨ ਹਾਲਤਾਂ, ਜਿਸ ਵਿੱਚ ਉਸ ਦਾ ਬਚਪਨ, ਗੁਰੂ ਘਰ ਨਾਲ ਪ੍ਰੇਮ ਦੀ ਸ਼ੁਰੂਆਤ, ਨੌਵੀਂ ਪਾਤਸ਼ਾਹੀ ਨੂੰ ਪ੍ਰਗਟ ਕਰਨ ਦੀ ਅਦੁੱਤੀ ਘਟਨਾ ਤੋਂ ਬਾਅਦ ਦੇ ਜੀਵਨ ਅਤੇ ਉਸ ਦੀ ਮੌਤ ਤੱਕ ਦੇ ਸਫ਼ਰ ਨੂੰ ਉਘਾੜਨ ਅਤੇ ਨਿਖਾਰਨ ਸੰਬੰਧੀ ਬੁੱਧੀਜੀਵੀਆਂ, ਖਾਸ ਤੌਰ ਤੇ ਸਿੱਖ ਇਤਿਹਾਸਕਾਰਾਂ ਨੇ ਅਣਗਹਿਲੀ ਭਰੀ ਚੁੱਪ ਹੀ ਸਾਧ ਰੱਖੀ। ਪਿੰਡ ਬਕਾਲੇ ਵਿਖੇ ਉਸ ਵਕਤ ਧੀਰਮਲ ਵੱਲੋਂ ਪੈਦਾ ਕੀਤੇ ਦਹਿਸ਼ਤ ਭਰੇ ਮਾਹੌਲ ਵਿੱਚ ਨੌਵੇਂ ਗੁਰੂ ਨੂੰ ਪ੍ਰਗਟ ਕਰਨ ਦੀ ਘਟਨਾ ਨਿਸ਼ਚੇ ਹੀ ਇਤਿਹਾਸਿਕ ਅਤੇ ਜੋਖਮ ਭਰਪੂਰ ਸੀ। ਇਸ ਚੁਣੌਤੀ ਨੂੰ ਭਾਈ ਮੱਖਣ ਸ਼ਾਹ ਨੇ ਦ੍ਰਿੜਤਾ, ਬਹਾਦਰੀ, ਬੇਮਿਸਾਲ ਦਲੇਰੀ ਅਤੇ ਸਹਿਜਤਾ ਭਰਪੂਰ ਠਰਮੇ ਨਾਲ ਸਵੀਕਾਰ ਕੀਤਾ। ਉਸ ਕੋਲ ਅਧਿਆਤਮਕਤਾ ਦੇ ਰਹੱਸ ਦਾ ਅਨੁਭਵੀ ਗਿਆਨ ਭੰਡਾਰ ਸੀ। ਉਹ ਗੁਰੂ ਘਰ ਦਾ ਅਨੰਨ ਸ਼ਰਧਾਲੂ ਸੀ। ਗੁਰੂ ਘਰ ਦੀ ਉੱਚੀ ਤੇ ਸੁੱਚੀ ਅਧਿਆਤਮਕ ਮਰਿਆਦਾ ਤੋਂ ਜਾਣੂ ਸੀ। ਗੁਰੂ ਗੱਦੀ ਦੀ ਪਵਿੱਤਰਤਾ, ਨਿਮਰਤਾ ਅਤੇ ਦੈਵੀ ਪ੍ਰਤਿਭਾ ਨੂੰ ਬਹਾਲ ਕਰਨ ਲਈ ਉਸਨੇ ਡੂੰਘੀ ਦੂਰ ਅੰਦੇਸ਼ੀ, ਸੰਜੀਦਗੀ ਅਤੇ ਸੰਜਮ ਤੋਂ ਕੰਮ ਲਿਆ। ਭਾਈ ਸਾਹਿਬ ਨੇ ਕਥਿਤ 22 ਗੁਰੂਆਂ ਨੂੰ ਕੋਈ ਠੇਸ ਪਹੁੰਚਾਏ ਬਿਨਾਂ ਉਹਨਾਂ ਨਾਲ ਗੰਭੀਰ ਸੰਵਾਦ ਰਚਾ ਕੇ ਉਹਨਾਂ ਦੀ ਕਥਿਤ ਅਧਿਆਤਮਕਤਾ ਅਤੇ ਦੈਵੀ ਗੁਣਾਂ ਨੂੰ ਛੁਟਿਆਇਆ। ਆਪਣੀ ਤਰਕ ਸ਼ਾਸਤਰੀ ਵਿਵੇਕ ਬੁੱਧੀ ਵਰਤ ਕੇ ਉਸਨੇ ਕਰਿਸ਼ਮੇ ਸਮਾਨ ਗੁਰੂ ਲਾਧੋ ਰੇ ਦਾ ਮਹਾਨ ਇਤਿਹਾਸਕ ਕਾਰਜ ਸੰਪੰਨ ਕੀਤਾ।
ਭਾਈ ਮੱਖਣ ਸ਼ਾਹ ਨੇ ਨਿਰਸੰਦੇਹ ਸਿੱਖ ਕੌਮ ਨੂੰ ਗੁਰੂ ਵਾਲੇ ਬਣਾਇਆ। ਇਸ ਸੰਦਰਭ ਵਿੱਚ ਉਸ ਦੀ ਭੂਮਿਕਾ ਬਾਬਾ ਬੁੱਢਾ ਜੀ ਨਾਲੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ ਸਮਝੀ ਜਾ ਸਕਦੀ, ਸਗੋਂ ਇਹ ਉਸ ਨਾਲੋਂ ਵੀ ਵੱਧ ਮਹੱਤਵ ਰੱਖਦੀ ਹੈ। ਬਾਬਾ ਬੁੱਢਾ ਜੀ ਨੇ ਜਿਨ੍ਹਾਂ 6 ਗੁਰੂ ਸਾਹਿਬਾਨ ਨੂੰ ਤਿਲਕ ਲਾਇਆ, ਉਹ ਸਥਾਪਿਤ ਗੁਰੂ ਸਨ। ਸਿੱਖ ਸੰਗਤਾਂ ਵਿੱਚ ਕੋਈ ਰੋਲ ਗਚੋਲਾ ਨਹੀਂ ਸੀ, ਕੋਈ ਅਣਚਾਹੀ ਅਨਿਸ਼ਚਿਤਤਾ ਨਹੀਂ ਸੀ। ਪਰੰਤ ਨੌਵੀਂ ਪਾਤਸ਼ਾਹੀ ਨੂੰ ਲੱਭ ਕੇ ਤਿਲਕ ਲਾਉਣਾ ਕੋਈ ਆਸਾਨ ਕੰਮ ਨਹੀਂ ਸੀ। ਇਹ ਕੰਮ ਭਾਈ ਮੱਖਣ ਸ਼ਾਹ ਲੁਬਾਣਾ ਵਰਗਾ ਸਿਦਕਵਾਨ, ਹਿੰਮਤੀ ਅਤੇ ਦਲੇਰ ਅਧਿਆਤਮਕ ਆਗੂ ਹੀ ਕਰ ਸਕਦਾ ਸੀ। ਪਿੰਡ ਬਕਾਲੇ ਜੁੜੀ ਸੰਗਤ ਵਿੱਚੋਂ ਬਾਬਾ ਗੁਰਦਿੱਤਾ ਜੀ, ਦੀਵਾਨ ਦੁਰਗਾ ਮੱਲ, ਬਾਬਾ ਦਵਾਰਕਾ ਦਾਸ ਅਤੇ ਭਾਈ ਗੜੀਆ ਆਦਿ ਗੁਰੂ ਘਰ ਨਾਲ ਪਰਨਾਏ ਸਿੱਖ ਸੋਢੀ ਗੁਰੂ ਤੇਗ ਬਹਾਦਰ ਨੂੰ ਅਸਲੀ ਗੁਰਗੱਦੀ ਦਾ ਵਾਰਸ ਸਮਝਦੇ ਹੋਏ ਵੀ ਪ੍ਰਗਟ ਕਰਨ ਵਿੱਚ ਬੁਰੀ ਤਰ੍ਹਾਂ ਅਸਮਰਥ ਰਹੇ। ਕਾਰਨ ਹੋਰ ਵੀ ਕਈ ਰਹੇ ਹੋਣਗੇ, ਪਰੰਤੂ ਧੀਰਮਲ ਦੀ ਦਹਿਸ਼ਤ ਹੀ ਮੁੱਖ ਕਾਰਨ ਸੀ, ਜਿਸ ਦਾ ਮੁਕਾਬਲਾ ਸਿਰਫ ਭਾਈ ਮੱਖਣ ਸ਼ਾਹ ਹੀ ਕਰ ਸਕਿਆ। ਇਹ ਅਧਿਆਤਮਕ ਬੌਧਿਕ ਖੇਤਰ ਵਿੱਚ ਉਸ ਦੀ ਪਰਮ ਚੇਤਨਾ ਅਤੇ ਅਗਾਧ ਬੋਧ ਦੇ ਗਿਆਨ ਅਤੇ ਦੈਵੀ ਪ੍ਰਤਿਭਾ ਦਾ ਪ੍ਰਤੀਕ ਹੈ। ਇਸ ਲਈ ਕਿਹਾ ਜਾ ਸਕਦਾ ਹੈ ਕਿ ਉਸ ਦੀ ਭੂਮਿਕਾ ਬਾਬਾ ਬੁੱਢਾ ਜੀ ਨਾਲੋਂ ਕਿਤੇ ਉੱਤਮ ਅਤੇ ਵਿਲੱਖਣ ਹੋਣ ਕਾਰਨ ਸਿੱਖ ਗੁਰੂਆਂ ਦੇ ਇਤਿਹਾਸ ਨਾਲ ਸਦਾ ਜੁੜੀ ਰਹੇਗੀ। ਇਸੇ ਲਈ ਸਿੱਖ ਸੰਗਤ ਉਸ ਨੂੰ ਪਿਆਰ ਨਾਲ ਬਾਬਾ ਮੱਖਣ ਸ਼ਾਹ ਦੇ ਨਾਂ ਨਾਲ ਵੀ ਯਾਦ ਕਰਦੀ ਹੈ।
ਬਾਬਾ ਮੱਖਣ ਸ਼ਾਹ ਇੱਕ ਪ੍ਰਤਿਭਾਵਾਨ ਧਨਾਢ ਵਪਾਰੀ ਹੋਣ ਦੇ ਨਾਲ-ਨਾਲ ਧਾਰਮਿਕ ਮਾਨਤਾਵਾਂ ਵਿੱਚ ਵੀ ਪਰਪੱਕ ਸੀ। ਦੇਸ਼ ਦੇਸ਼ਾਂਤਰਾਂ ਵਿੱਚ ਘੁੰਮਣ ਫਿਰਨ ਕਰਕੇ ਉਸ ਦੀ ਸ਼ਖਸੀਅਤ ਵਿੱਚ ਬਹੁਤ ਨਿਖਾਰ ਆਇਆ। ਉਸ ਦੀ ਕਹਿਣੀ ਅਤੇ ਕਰਨੀ ਵਿੱਚ ਅੰਤਰ ਨਹੀਂ ਸੀ। ਇਮਾਨਦਾਰ ਸੋਚ, ਦ੍ਰਿੜ ਇਰਾਦੇ, ਬਹਾਦਰ ਅਤੇ ਯੋਗ ਪ੍ਰਬੰਧਕ ਹੋਣ ਕਰਕੇ ਤੁਰਦ ਦੇਸੀ ਰਾਜੇ ਆਪਣੀਆਂ ਫੌਜਾਂ ਨੂੰ ਰਸਦ ਅਤੇ ਹੋਰ ਲੋੜੀਂਦਾ ਸਮਾਨ ਪ੍ਰਾਪਤ ਕਰਵਾਉਣ ਸਦਕਾ ਭਾਈ ਮੱਖਣ ਸ਼ਾਹ ਨੂੰ ਹੀ ਵੱਡੇ ਆਰਡਰ ਦਿਆ ਕਰਦੇ ਸਨ। ਭਾਵੇਂ ਉਸਨੇ ਵਪਾਰਕ ਧੰਦਾ ਆਪਣੇ ਪਿਤਾ ਕੋਲੋਂ ਹੀ ਪ੍ਰਾਪਤ ਕੀਤਾ ਸੀ, ਪਰੰਤੂ ਇਸ ਦਾ ਵਿਸਥਾਰ ਉਸਨੇ ਆਪਣੀ ਤੀਖਣ ਬੁੱਧੀ ਅਤੇ ਗੰਭੀਰ ਵਪਾਰਕ ਰੁਚੀ ਸਦਕਾ ਕਈ ਗੁਣਾ ਵੱਧ ਕੀਤਾ। ਆਪਣੀ ਵਿਵੇਕ ਬੁੱਧੀ, ਧਾਰਮਿਕ ਵਿਚਾਰਾਂ ਅਤੇ ਅਮੀਰ ਵਪਾਰੀ ਹੋਣ ਕਰਕੇ ਜਲਦੀ ਹੀ ਉਹ ਲੁਬਾਣਾ ਬਰਾਦਰੀ ਦਾ ਧਾਰਮਿਕ ਅਤੇ ਸਮਾਜਿਕ ਮੁਖੀ ਬਣ ਗਿਆ। ਪਹਿਲਾਂ ਉਹ ਢੋ ਢੁਆਈ ਦਾ ਧੰਦਾ ਹੀ ਕਰਦਾ ਸੀ। ਬਾਅਦ ਵਿੱਚ ਉਸਨੇ ਜਹਾਜ਼ਾਂ ਰਾਹੀਂ ਪੁਰਤਗਾਲ ਨਾਲ ਵਪਾਰ ਵਧਾਇਆ। ਉਹ ਮੁੱਖ ਤੌਰ ਤੇ ਗਰਮ ਮਸਾਲੇ, ਦੰਦ ਖੰਡ ਦੇ ਗਹਿਣੇ, ਢਾਕੇ ਦੀ ਮਲਮਲ ਅਤੇ ਕਸ਼ਮੀਰ ਦੇ ਸ਼ਾਲ ਆਦਿ ਬਾਹਰ ਭੇਜਦਾ ਸੀ। ਉਸ ਨੂੰ ਪੁਰਤਗਾਲ ਪਹੁੰਚਣ ਵਿੱਚ 18 ਤੋਂ 25 ਦਿਨ ਲੱਗਦੇ ਸਨ।
ਭਾਈ ਮੱਖਣ ਸ਼ਾਹ ਨੇ ਨਿਰਸੰਦੇਹ ਸਿੱਖ ਕੌਮ ਨੂੰ ਗੁਰੂ ਵਾਲੇ ਬਣਾਇਆ। ਇਸ ਸੰਦਰਭ ਵਿੱਚ ਉਸ ਦੀ ਭੂਮਿਕਾ ਬਾਬਾ ਬੁੱਢਾ ਜੀ ਨਾਲੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ ਸਮਝੀ ਜਾ ਸਕਦੀ, ਸਗੋਂ ਇਹ ਉਸ ਨਾਲੋਂ ਵੀ ਵੱਧ ਮਹੱਤਵ ਰੱਖਦੀ ਹੈ। ਬਾਬਾ ਬੁੱਢਾ ਜੀ ਨੇ ਜਿਨ੍ਹਾਂ 6 ਗੁਰੂ ਸਾਹਿਬਾਨ ਨੂੰ ਤਿਲਕ ਲਾਇਆ, ਉਹ ਸਥਾਪਿਤ ਗੁਰੂ ਸਨ। ਸਿੱਖ ਸੰਗਤਾਂ ਵਿੱਚ ਕੋਈ ਰੋਲ ਗਚੋਲਾ ਨਹੀਂ ਸੀ, ਕੋਈ ਅਣਚਾਹੀ ਅਨਿਸ਼ਚਿਤਤਾ ਨਹੀਂ ਸੀ। ਪਰੰਤ ਨੌਵੀਂ ਪਾਤਸ਼ਾਹੀ ਨੂੰ ਲੱਭ ਕੇ ਤਿਲਕ ਲਾਉਣਾ ਕੋਈ ਆਸਾਨ ਕੰਮ ਨਹੀਂ ਸੀ। ਇਹ ਕੰਮ ਭਾਈ ਮੱਖਣ ਸ਼ਾਹ ਲੁਬਾਣਾ ਵਰਗਾ ਸਿਦਕਵਾਨ, ਹਿੰਮਤੀ ਅਤੇ ਦਲੇਰ ਅਧਿਆਤਮਕ ਆਗੂ ਹੀ ਕਰ ਸਕਦਾ ਸੀ। ਪਿੰਡ ਬਕਾਲੇ ਜੁੜੀ ਸੰਗਤ ਵਿੱਚੋਂ ਬਾਬਾ ਗੁਰਦਿੱਤਾ ਜੀ, ਦੀਵਾਨ ਦੁਰਗਾ ਮੱਲ, ਬਾਬਾ ਦਵਾਰਕਾ ਦਾਸ ਅਤੇ ਭਾਈ ਗੜੀਆ ਆਦਿ ਗੁਰੂ ਘਰ ਨਾਲ ਪਰਨਾਏ ਸਿੱਖ ਸੋਢੀ ਗੁਰੂ ਤੇਗ ਬਹਾਦਰ ਨੂੰ ਅਸਲੀ ਗੁਰਗੱਦੀ ਦਾ ਵਾਰਸ ਸਮਝਦੇ ਹੋਏ ਵੀ ਪ੍ਰਗਟ ਕਰਨ ਵਿੱਚ ਬੁਰੀ ਤਰ੍ਹਾਂ ਅਸਮਰਥ ਰਹੇ। ਕਾਰਨ ਹੋਰ ਵੀ ਕਈ ਰਹੇ ਹੋਣਗੇ, ਪਰੰਤੂ ਧੀਰਮਲ ਦੀ ਦਹਿਸ਼ਤ ਹੀ ਮੁੱਖ ਕਾਰਨ ਸੀ, ਜਿਸ ਦਾ ਮੁਕਾਬਲਾ ਸਿਰਫ ਭਾਈ ਮੱਖਣ ਸ਼ਾਹ ਹੀ ਕਰ ਸਕਿਆ। ਇਹ ਅਧਿਆਤਮਕ ਬੌਧਿਕ ਖੇਤਰ ਵਿੱਚ ਉਸ ਦੀ ਪਰਮ ਚੇਤਨਾ ਅਤੇ ਅਗਾਧ ਬੋਧ ਦੇ ਗਿਆਨ ਅਤੇ ਦੈਵੀ ਪ੍ਰਤਿਭਾ ਦਾ ਪ੍ਰਤੀਕ ਹੈ। ਇਸ ਲਈ ਕਿਹਾ ਜਾ ਸਕਦਾ ਹੈ ਕਿ ਉਸ ਦੀ ਭੂਮਿਕਾ ਬਾਬਾ ਬੁੱਢਾ ਜੀ ਨਾਲੋਂ ਕਿਤੇ ਉੱਤਮ ਅਤੇ ਵਿਲੱਖਣ ਹੋਣ ਕਾਰਨ ਸਿੱਖ ਗੁਰੂਆਂ ਦੇ ਇਤਿਹਾਸ ਨਾਲ ਸਦਾ ਜੁੜੀ ਰਹੇਗੀ। ਇਸੇ ਲਈ ਸਿੱਖ ਸੰਗਤ ਉਸ ਨੂੰ ਪਿਆਰ ਨਾਲ ਬਾਬਾ ਮੱਖਣ ਸ਼ਾਹ ਦੇ ਨਾਂ ਨਾਲ ਵੀ ਯਾਦ ਕਰਦੀ ਹੈ।
ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਬਾਬਾ ਮੱਖਣ ਸ਼ਾਹ ਲੁਬਾਣਾ ਬਾਰੇ ਅੱਗੇ ਗੱਲ ਕਰਾਂਗੇ ਅਤੇ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਵਪਾਰ ਅਤੇ ਗੁਰੂ ਸਾਹਿਬ ਨੂੰ ਲੱਭਣ ਬਾਰੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।